ऊपर तो पा दो पट जी आराम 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 पार का ट्रांजिट करके लाओ महाराज जी पप्पू जी को लो एडनो हाइट वाला एडनो माईचाण गया हा आम आदमी पार्टी जिंदाबाद जिंदाबाद इनकला भगवंत मान सरदार तरप्रीत जिंदाबाद ਸਾਰੇ ਸਤਕਾਰਯੋ ਗੁਰੂ ਸਵਾਰੀ ਗੁਰੂ ਰੂਪੀ ਸਾਧ ਸੰਗਤ ਜੀ ਪੰਜਾਬ ਵਸਤਾ ਗੁਰਾਂ ਦੇ ਨਾਂ ਤੇ ਆਓ ਗੁਰਾਂ ਦੀ ਦਿੱਤੀ ਉਸ ਅਦੁੱਤੀ ਫਤਿਹ ਦੀ ਛਾਂ ਕੋ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਦੇ ਜਿਹਦੀ ਜ਼ਬਾਨ ਤੇ ਫਤਿਹ ਉਹਦੀ ਜਾਨ ਤੇ ਫਤਿਹ ਤੁਸੀਂ ਗੁਰੂ ਦੇ ਸਿੰਘ ਸਿੰਘਣੀਆਂ ਅੱਜ ਦਾ ਜਵਾਬ ਪੂਰਾ ਠੋਕ ਕੇ ਦੋ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਵਰ ਕੋ ਪਰ ਇਹ ਦੱਸੋ ਨਗਰ ਪਿੰਡ ਦੇ ਹਰੂਚ ਖੜੇ ਕਿੰਨੀਆਂ ਸਰਕਾਰਾਂ ਦੇਖੀਆਂ ਅਕਾਲੀ ਦੇਖੇ ਕਾਂਗਰਸੀ ਦੇਖੇ ਜਿੰਨਾ ਕੰਮ ਤੋਡੇ ਪੁੱਤ ਨੇ ਇਹਦਾ ਹੁੱਕ ਕਰਾਤਾ ਕਿਸੇ ਨੇ ਕਰਾਇਆ ਇਹ ਤਾਂ ਪੁੱਛਦੇ ਨਹੀਂ ਸੀ ਕੋਈ ਪੁੱਛਦੇ ਆਂਤੇ ਸੀ ਗਲਾਂ 'ਚ ਹਾਰ ਪੁੰਨਦੇ ਸੀ ਆਪਾਂ ਦਾ ਸਤਿਕਾਰ ਸਾਰਿਆਂ ਨੂੰ ਦਿੰਦੇ ਸੀ ਆਪਣੇ ਹੀ ਬਸ ਘਰ ਪੂਰਾ ਕਰਕੇ ਖਾਤਾ ਪੀਤਾ ਬਰਫੀਆਂ ਖਾਦੀਆਂ ਚਾਹਾਂ ਪੀਤੀਆਂ ਚੰਗਾ ਜੀ ਚੰਗਾ ਜੀ ਓਕੇ ਜੀ ਓਕੇ ਜੀ ਕਹਿ ਕੇ ਤੁੜ ਗਏ। ਨਾ ਤਾਂ ਕਿਸੇ ਨੇ ਇਹ ਸੋਚਿਆ ਕਿ ਸਾਡੇ ਬੱਚਿਆਂ ਲਈ ਸਕੂਲ ਦਾ ਕਿਵੇਂ ਠੀਕ ਕਰੀਏ। ਨਾ ਕਿਸੇ ਨੇ ਇਹ ਸੋਚਿਆ ਸਾਡੇ ਬਜ਼ੁਰਗਾਂ ਦੇ ਲਈ ਇਲਾਜ ਦਾ ਕੀ ਕਰੀਏ। ਨਾ ਕਿਸੇ ਨੇ ਇਹ ਸੋਚਿਆ ਕਿ ਪਿੰਡ 'ਚ ਕੋਈ ਲਾਇਬ੍ਰੇਰੀ ਉਹ ਬਣਾ ਦਈਏ ਜਿੱਥੇ ਬੈਠ ਕੇ ਸਾਡੇ ਬਜ਼ੁਰਗਰ ਸਾਡੇ ਬੱਚੇ ਕੋਈ ਅਖਬਾਰ ਇਹ ਪੜ ਲੈਣ ਕਿਤਾਬਾਂ ਪੜ ਲੈਣ ਮਾੜੀ ਚੰਗੀ। ਆਲੰਪਤਾ ਤੋਂ ਵੱਜਣ ਨਾ ਕਿਸ ਨੇ ਇਹ ਸੋਚਿਆ ਕੋਈ ਇਹੀ ਜਿਹਾ ਪੰਚਾਇਤ ਘਾਰੇ ਬਣਾ ਦਈਏ ਜਿੱਥੇ 100 200 ਬੰਦਾ ਇਕੱਠਾ ਹੋ ਕੇ ਕੋਈ ਗਰੀਬ ਬੱਚੀ ਦਾ ਵਿਆਹ ਕਰ ਦਵੇ ਕੋਈ ਹੋਰ ਸਮਾਗਮ ਕਰਨਾ ਮਾੜਾ ਮੋਟਾ ਸਮਾਗਮ ਕਰ ਦਵੇ ਕਿਸੇ ਨੇ ਸੋਚਿਆ ਹੀ ਨਹੀਂ ਸੀ ਪਿੰਡ ਬਣਾ 20 ਸਾਲ ਹੋ ਗਏ ਸੀ 20 ਸਾਲ ਜਿਹੜੀ ਤੁਹਾਡੇ ਪਿੰਡ ਨੂੰ ਸੜਕ ਆਉਂਦੀ ਸੀ ਨਾ ਰੂਨ ਉਹ ਲੈ ਉਹ ਨਾ ਐਡੇ ਗੋਡੇ ਐਡੇ ਡੂੰਗੇ ਡੂੰਗੇ ਖੱਡੇ ਸੀ ਐਡੇ ਐਡੇ ਸਾਡੇ ਜੋ ਸਾਡਾ ਉਹ ਪਰ ਆ چھوٹਾ ਹੋ ਨਹੀਂ ਰਹਾ ਅਰੁਨਦੀਪ ਮੈਂ ਜਦੋਂ ਪਿੰਡ ਆਣਾ ਮੈਨੂੰ ਉਹਦੀ ਬੜੀ ਯਾਦ ਆਉਂਦੀ ਮੈਂ ਜਦੋਂ ਮਜੀਦ ਸਾਹਿਬ ਦੇ ਅੱਗੇ ਦੀ ਲੰਘ ਕੇ ਵੀ ਜਾਂਦਾ ਮਕਸਰ ਯਾਦ ਕਰਦਾ ਵੀ ਉਹ ਕਿਹੜੀ ਮਾੜੀ ਘੜੀ ਸੀ ਇਸ ਜਗ੍ਹਾ ਦੇ ਉੱਤੇ ਉਹ ਸਾਨੂੰ ਬਿਛੋੜਾ ਦੇ ਗਿਆ ਜਦੋਂ ਇਲੈਕਸ਼ਨ ਲੜ ਰਹੇ ਸੀ ਉਹ ਸਾਡੇ ਨਾਲ ਸੀ ਉਹਨੇ ਮੇਰੇ ਤੋਂ ਪਿੰਡ ਦੀ ਹੋਰ ਕੋਈ ਡਿਮਾਂਡ ਨਹੀਂ ਸੀ ਰੱਖੀ ਮੈਨੂੰ ਇੱਕੋ ਗੱਲ ਕਹੀ ਸੀ ਕਹਿੰਦਾ ਵੀਰੇ ਠਿੱਕ ਠੋਕ ਦੇ ਨਾਲ ਚੱਲੇ ਆਂ ਚੱਲਾਂਗੇ ਟਾਂਕਰਸੀਆਂ ਨੂੰ ਅਕਾਲੀਆਂ ਦੇ ਜ਼ਬਰਜਨਾਹ ਨੂੰ ਵੀ ਚਾ ਲਲਾਂਗੇ ਪਰ ਮੇਰੀ ਇੱਕ ਬੇਨਤੀ ਆ ਮੈਂ ਕਹਿੰਦਾ ਾਸਟਰ ਮੇ ਤੁਹਾਨੂੰ ਬਹੁਤ ਛੋਟਾ ਸੀ ਕਹਿੰਦਾ ਮੇਰੇ ਪਿੰਡ ਦੀ ਸੜਕ 20 ਸਾਲ ਤੋਂ ਨਹੀਂ ਬਣੀ ਇੱਕ ਤਾਂ ਮੇਰੇ ਪਿੰਡ ਦੀ ਸੜਕ ਜ਼ਰੂਰ ਬਣਾਣੀ ਮੈਂ ਕਹਿੰਦਾ ਠੀਕ ਹੈ ਕਹਿੰਦਾ ਇੱਕ ਮੇਰੇ ਪਿੰਡ 'ਚ ਨਸ਼ਾ ਬਹੁਤ ਹੈ ਮੇਰੇ ਪਿੰਡ 'ਚੋਂ ਨਸ਼ਾ ਮਕਾਉਣਾ ਹੈ ਮੈਂ ਕਹਿੰਦਾ ਠੀਕ ਹੈ ਕਹਿੰਦਾ ਇੱਕ ਮੇਰੇ ਪਿੰਡ 'ਚ ਅੱਜ ਤੱਕ ਕਿਸੇ ਨੇ ਚਵੰਨੀ ਨਹੀਂ ਲਾਈ ਪੈਸਾ ਨਹੀਂ ਲਾਇਆ ਮੇਰੇ ਪਿੰਡ ਦੇ ਵਿੱਚ ਵੀਰੇ ਸਭ ਤੋਂ ਵੱਧ ਕੰਮ ਹੋਣ ਵਾਲੇ ਦਾ ਕੰਮ ਜ਼ਰੂਰ ਕਰਵਾਉਣੇ ਮੈਂ ਉਹ ਕਹਿੰਦਾ ਹੁੰਦਾ ਸੀ ਵੀ ਪ੍ਰਮਾਤਮਾ ਨੇ ਜੇ ਕਿਰਪਾ ਕੀਤੀ ਅਰੁਂਦੀਪ ਜੀ ਜੇ ਆਪਾਂ ਜਿੱਤ ਗਏ ਮੈਂ ਆਪਣੇ ਵੱਲੋਂ ਕੋਸ਼ਿਸ਼ ਕਰੂੰਗਾ ਤੇਰੇ ਪਿੰਡ 'ਚ ਕੋ ਕਸਰ ਨਹੀਂ ਖਾਣਾਂ ਕਾਰਜ ਸਾਜੋ ਹੁੰਦਾ ਇਹ ਪਿੰਡ ਦੇ ਅੱਜ ਜਿਹੜੇ ਕਾਰਜ ਹੋ ਰਹੇ ਨੇ ਇਹਨੂੰ ਲਿਖਣ ਨੂੰ ਕੋ ਸੱਚੇ ਬਾਦਸ਼ਾਹ ਦੇ ਇੱਕ ਹੋਰ ਦਾਸ ਹੈ ਜਿੱਥੇ ਹੈ ਉਹਨੂੰ ਆਪਣੇ ਚਰਨਾਂ 'ਚ ਨਵਾਸ ਬਖਸ਼ੇ ਮੈਂ <laughs> ਹਰਾਈ ਤੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਇਹਨਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲਦੀ ਹੈ ਅੱਜ ਹਲਕਾ ਖੰਨਾ ਦੇ ਵਿੱਚ ਜਿੱਥੋਂ ਕੌਨਸਟਿਟੂਐਂਸੀ ਤੋਂ ਜਿੱਥੋਂ ਮੈਂ ਜਿੱਤੇ ਹਾਂ ਅੱਜ ਉਰੇ ਮੈਂ ਪਹੁੰਚਿਆ ਸੀ ਤਿੰਨ ਪਿੰਡਾਂ ਦੇ ਵਿੱਚ ਜਿਹੜੇ 40 40 40 ਲੱਖ ਰੁਪਏ ਦੀ ਲਾਗਤ ਦੇ ਨਾਲ ਤਿੰਨ ਪੰਚਾਇਤ ਘਰ ਬਣ ਕੇ ਤਿਆਰ ਹੋਏ ਨੇ ਇਹ ਜਿਹੜੇ 32 ਫੁੱਟ ਬਾਏ 50 ਫੁੱਟ ਦੀ ਪੰਚਾਇਤ ਘਰ ਦੇ 2500 ਸਕਰ ਫੁੱਟ ਏਰੀਆ ਦੇ ਪੰਚਾਇਤ ਘਰ ਟੋਟਲ ਕਵਰ ਏਰੀਆ ਦਾ ਇੱਕ ਪੰਚਾਇਤ ਘਰ ਤੇ 40 ਲੱਖ ਰੁਪਏ ਦੀ ਲਾਗਤ ਹੈ ਅੱਜ ਅਸੀਂ ਤਿੰਨ ਪਿੰਡਾਂ ਦੇ ਵਿੱਚ ਇਹਦਾ ਉਦਘਾਟਨ ਕੀਤਾ ਭਮਤੀ ਦੇ ਵਿੱਚ ਉਦਘਾਟਨ ਕੀਤਾ ਔਰ ਅਸੀਂ ਇਸ ਤੋਂ ਪਹਿਲਾਂ ਮਹਿੰਦੀਪੁਰ ਦੇ ਵਿੱਚ ਉਦਘਾਟਨ ਕੀਤਾ ਤੇ ਉਸ ਤੋਂ ਪਹਿਲਾਂ ਅਸੀਂ ਇੱਕ ਦੇ ਵਿੱਚ ਇਹਦਾ ਉਦਘਾਟਨ ਕੀਤਾ ਸੋ ਤਿੰਨ ਪਿੰਡਾਂ ਦੇ ਵਿੱਚ ਅੱਜ ਅਸੀਂ ਉਦਘਾਟਨ ਕੀਤਾ ਮੈਂ ਇਸ ਗੱਲ ਲਈ ਵਿਸ਼ੇਸ਼ ਤੌਰ ਤੇ ਜਾਨੀ ਕਿ ਪਿੰਡ ਵਾਸੀਆਂ ਨੂੰ ਵਧਾਈ ਦਿੰਦਾ ਨਗਰ ਵਾਸੀਆਂ ਨੂੰ ਇੱਕ ਪੰਚਾਇਤ ਘਰ ਦੀ ਜਿਹੜੀ ਸਿਟਿੰਗ ਕਪੈਸਿਟੀ ਹੈ 200 ਦੇ ਕਰੀਬ ਹੈ 200 ਬੰਦਾ ਇਹਦੇ ਅੰਦਰ ਜਾਨੀ ਕਿ ਗੈਦਰਿੰਗ ਕਰ ਸਕਦਾ ਕੱਲ ਨੂੰ ਕੋਈ ਦੁੱਖ ਸੁੱਖ ਦੇ ਪ੍ਰੋਗਰਾਮ ਹੁੰਦੇ ਨੇ ਕੋਈ ਹੋਰ ਚੰਗੇ ਕਿਸੇ ਗਰੀਬ ਬੱਚੀ ਦਾ ਵਿਆਹ ਕਰਨਾ ਹੁੰਦਾ ਜਾਂ ਕੋਈ ਵੀ ਹੋਰ ਸਮਾਗਮ ਕਰਨਾ ਹੁੰਦਾ ਹੁਣੇ ਜਾਨੀ ਕਿ ਪਿੰਡ ਨੂੰ ਜਿਹੜੀ ਬਹੁਤ ਵੱਡੀ ਕੀ ਪਿੰਡਾਂ ਨੂੰ ਮौज ਹੋਗੀ ਇਹਦੇ ਨਾਲ ਜਾਨੀ ਕਿ ਪਿੰਡਾਂ ਨੂੰ ਫਾਇਦਾ ਜਿਹੜੀ ਸਾਡੀ ਜੀਟੀ ਰੋਡ ਤੋਂ ਲੈ ਕੇ ਉਹ ਮੱਦੀ ਨੂੰ ਹੁੰਦੀ ਹੋਈ ਇਹ ਸੜਕ ਇਸੜੂ ਨੂੰ ਜਾਂਦੀ ਹੈ ਇਹ ਬੜੀ ਔਰੇ ਦੀ ਸ਼ਾਹਰਾਗ ਰੋਡ ਸੀ ਜਿਹੜੀ ਪੀਡਬਲਯੂਡੀ ਬੀਐਨਡੀਆਰ ਦੇ ਅੰਡਰ ਹੈ ਇਹ ਸੜਕ ਦੀ ਲੰਬਾਈ ਲਗਭਗ 7.5 ਕਿਲੋਮੀਟਰ ਲੰਬੀ ਸੜਕ ਸੀ ਔਰ ਪਿਛਲੇ ਤਕਰੀਬਨ ਤਕਰੀਬਨ 15 ਸਾਲ ਹੋ ਗਏ ਸੀ ਇਸ ਸੜਕ ਦਾ ਕੋਈ ਬਾਲੀਬਾਰਸ ਨਹੀਂ ਸੀ ਗੋਟਿਆਂ ਜਿੰਨੇ ਡੂੰਗੇ ਡੂੰਗੇ ਟੋਏ ਸੀ ਔਰੇ ਖੱਡੇ ਸੀ ਔਰ ਲੋਕਾਂ ਨੂੰ ਬੜੀ ਪਰੇਸ਼ਾਨੀ ਚੱਲਣੀ ਪੈਂਦੀ ਸੀ ਬੜੀ ਟ੍ਰੈਫਿਕ ਸੀ ਇਸ ਰੋਡ ਤੇ ਔਰ ਇਹਦਾ ਟੈਂਡਰ ਲੱਗ ਕੇ ਵਰਕ ਆਰਡਰ ਜਾਰੀ ਹੋ ਚੁੱਕਿਆ ਵਿਦਨ 3-4 ਡੇ 3-4 ਦਿਨ ਦੇ ਵਿੱਚ ਵਿੱਚ ਇਹਦਾ ਕੰਮ ਸ਼ੁਰੂ ਹੋ ਜੂਗਾ ਘਟਕਾ ਰੋੜੀ ਪੈਣੀ ਸ਼ੁਰੂ ਉਹਦੇ ਹੋ ਜੂਗੀ ਔਰ 7.5 ਕਿਲੋਮੀਟਰ ਲੰਬੀ ਸੜਕ ਦੇ ਉੱਤੇ ਪੰਜਾਬ ਸਰਕਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਜਗ ਅਗਵਾਈ ਚੱਲ ਰਹੀ ਹੈ 5.5 ਕਰੋੜ ਰੁਪਏ ਨੂੰ ਤੇ ਖਰਚ ਕਰਨ ਜਾ ਰਹੇ ਤੇ ਹੋਰ ਵੀ ਕੀ ਜਿਹੜਾ ਪੰਜਾਬ ਜਿਹੜੇ ਸਚੈਦ ਮੰਤਰੀ ਹੋਣ ਦੇ ਨਾਤੇ ਪੂਰੇ ਪੰਜਾਬ ਦੇ ਵਿੱਚ ਹੋਰ ਵੀ ਕੀ ਕੀ ਕੰਮ ਕਰਵਾਏ ਅੱਜ ਇੰਨੀਆਂ ਹੀ ਖੁਸ਼ਖਬਰੀਆਂ ਬਹੁਤ ਨੇ ਤੁਹਾਨੂੰ ਖੁਸ਼ਖਬਰੀਆਂ ਦੰਦੀ ਚਲੇ ਜਾਵਾਂਗੇ ਕੱਲ ਵੀ ਮੌਦ ਘਾਟਨ ਕਰਕੇ ਆਏ ਆ ਤੇ ਮੈਂ ਤਾਂ ਕੱਲ ਵੀ ਤੁਹਾਨੂੰ ਉਡੀਕਦਾ ਸੀ ਤੁਸੀਂ ਆਓ ਕਵਰੇਜ ਕਰੋ ਕੱਲ ਤੁਸੀਂ ਆਏ ਨਹੀਂ ਉਹਦੀ ਤੁਹਾਨੂੰ ਬਾਈਟ ਦਵਾਂਗੇ ਕੱਲ ਵੀ ਅਸੀਂ ਆਪਣੇ ਖੰਨੇ ਹਲਕੇ 2 ਕਰੋੜ 70 ਲੱਖ ਰੁਪਏ ਦੇ ਜਾਨੀ ਕਿ ਵਿਕਾਸ ਕਾਰਜ ਜਿਹੜੇ ਨੇ ਉਹ ਜਿਹੜੇ ਚੱਲ ਰਹੇ ਨੇ ਔਰ ਕੰਪਲੀਸ਼ਨ ਤੇ ਅੱਧ ਵਿਚਾਲੇ ਵੀ ਹੋ ਚੁੱਕੇ ਨੇ ਕਈ ਤਾਂ ਉਹਨਾਂ ਚੋਂ ਉਹਨਾਂ ਦਾ ਰਸਮੀ ਤੌਰ ਤੇ ਉਦਘਾਟਨ ਕੀਤਾ ਔਰ ਜਿਹਦੇ ਚੋਂ ਲਗਭਗ 5 ਉਹ ਸੜਕਾਂ ਮੌਜੂਦ ਨੇ ਜਿਹੜੀਆਂ ਮੰਡੀ ਬੋਰਡ ਦੇ ਅੰਡਰ ਆਉਂਦੀਆਂ ਨੇ ਜਿਹੜੀਆਂ ਬਹੁਤ ਇੰਪੋਰਟੈਂਟ ਰੋਡਸ ਨੇ ਜਿਨੇ ਤੇ ਜੀ ਡੇਲੀ ਟ੍ਰੈਫਿਕ ਚੱਲਦੀ ਹੈ ਸੋ ਹੁਣ ਰੋਜ਼ ਇਹ ਪ੍ਰੈਸ ਕਾਨਫਰੰਸਾਂ ਹੋਣਗੀਆਂ ਤੇ ਰੋਜ਼ ਇਹ ਖੁਸ਼ਖਬਰੀਆਂ ਦਵਾਂਗੇ ਔਰ ਕੰਮ ਯੁੱਧ ਪੱਤਰ ਤੇ ਪੂਰੇ ਪੰਜਾਬ ਚ ਚੱਲੂਗਾ ਨਾ ਸਿਰਫ ਕਲੇਖੰਨੇ ਚ ਪੂਰੇ ਪੰਜਾਬ ਦੇ ਅੰਦਰ ਯੁੱਧ ਪੱਤਰ ਤੇ ਕੰਮ ਚੱਲੂ ਚਾਹੇ 3100 ਪਲੇਗਰਾਉਂਡਾਂ ਦਾ ਕੰਮ ਕੋ ਉਹ ਵੀ ਚੱਲੂ ਆ ਚਾਹੇ ਤੁਸੀਂ ਸੜਕਾਂ ਦਾ ਕੰਮ ਕੋ ਉਹ ਵੀ ਚੱਲੂ ਆ ਤੇ ਇਸ ਤੋਂ ਇਲਾਵਾ ਜਿਹੜੇ ਜਿਹੜੇ ਡਵੈਲਪਮੈਂਟ ਦੇ ਹੋਰ ਕਾਰਜ ਹੋਣਗੇ ਜਿਵੇਂ ਪੰਚਾਇਤ ਘਰ ਦੇ ਪਿੱਛੇ ਇਹਨੂੰ ਅਸੀਂ ਸਵਾ 100 ਪੰਚਾਇਤ ਘਰ ਦਾ ਜਿਹੜਾ ਨਿਰਮਾਣ ਕਾਰਜ ਸ਼ੁਰੂ ਕਰਾਇਆ ਇਹ ਸਾਰੇ ਚੱਲਦੇ ਜਾਣਗੇ ਮਾਨ ਸਰ ਜੀ ਰਾਜਾ ਵੜਿੰਗ ਜੀ ਨੇ ਸਟੇਟਮੈਂਟ ਦਿੱਤੀ ਹੈ ਕਹਿੰਦੇ ਸਾਡੀ ਸਰਕਾਰ ਆ ਕੇ 1 ਮਹੀਨੇ ਚ ਅਸੀਂ ਗੈਂਗਸਟਰ ਬਾਦ ਖਤਮ ਕਰ ਦਾਂਗੇ ਲੈ ਕੇ ਕੌਣ ਆਇਆ ਵੱਡਾ ਸਵਾਲ ਹੈ ਅਸੀਂ ਤਾਂ ਲਿਆਏ ਨਹੀਂ ਅਸਟਾ 2022 ਚ ਆਏ ਆ ਇਹ ਜਿਵੇਂ ਇੱਕ ਕੁੜੀ ਵਿਆਹ ਕੇ ਜਾਂਦੀ ਹੈ ਉਹਨੂੰ ਨਾਲ ਦਹੇਜ ਦੰਨੇ ਹਨਾ ਅਸੀਂ ਤਾਂ ਜਦੋਂ ਆਏ ਆ ਸਾਨੂੰ ਦਹੇਜ ਚ ਮਿਲੇ ਨੇ ਇਹ ਗੈਂਗਸਟਰ ਇਹ ਗੁੰਡਾਤਤਵ ਜਿਹੜੇ ਮિલે ਨੇ ਇਹ ਪੈਦਾ ਕਿਨੇ ਕੀਤੇ ਹੋਏ ਨੇ ਇਹਨਾਂ ਕਾਂਗਰਸੀਆਂ ਨੇ ਤੇ ਅਕਾਲੀਆਂ ਨੇ ਜਾ ਕੇ ਦੇਖੋ ਇਹਨਾਂ ਦੇ ਲੀਡਰਾਂ ਦੇ ਨਾਮ ਵરિਸ਼ਟ ਲੀਡਰਾਂ ਦੇ ਨਾਮ ਗੱਲ ਸਮਝੋ ਇਸ ਉਹ ਮਾਝੇ ਇਲਾਕੇ ਦੇ ਵਿੱਚ ਸਿੱਧੇ ਜਣੀ ਕਿ ਗੈਂਗਸਟਰਾਂ ਦੇ ਨਾਲ ਜੁੜਦੇ ਨੇ ਸੋ ਬੜੀ ਸ਼ਰਮ ਦੀ ਗੱਲ ਹੈ ਕਿ ਪੰਜਾਬ ਦੀ ਨੌਜਵਾਨੀ ਜਿਹਦੇ ਹੱਥ 'ਚ ਅੱਜ ਕਲਮ ਚਾਹੀਦੀ ਸੀ ਜਿਹਦੇ ਹੱਥ 'ਚ ਅੱਜ ਰੋਟੀ ਦਾ ਡੱਬਾ ਚਾਹੀਦਾ ਸੀ ਔਰ ਜਿਹਦੇ ਹੱਥ ਦੇ ਵਿੱਚ ਅੱਜ ਕੋਈ ਡਿਗਰੀ ਚਾਹੀਦੀ ਸੀ ਉਹਨਾਂ ਦੇ ਹੱਥਾਂ 'ਚ ਅੱਜ ਇਮਿਊਨੇਸ਼ਨ ਅੱਜ ਅਸਲਾ ਪੜਾਉਣਾ ਤੇ ਉਹਨਾਂ ਨੂੰ ਅਨਪੜਤਾ ਕੰਨੀ ਨੂੰ ਠੇਹਲਣਾ ਔਰ ਜੁਰਮ ਦੀ ਦੁਨੀਆ 'ਚ ਧੱਕਣਾ ਇਹ ਅਕਾਲੀ ਤੇ ਕਾਂਗਰਸੀਆਂ ਦਾ ਕੰਮ ਹੈ ਅਸੀਂ ਤਾਂ ਨੌਜਵਾਨੀ ਨੂੰ ਸਿੱਧੇ ਰਾਹੇ ਪਾਣ ਨੂੰ ਫਿਰ ਰਹੇ ਹਾਂ ਔਰ ਅਸੀਂ ਰੋਜ਼ ਕੋਈ ਨਾ ਕੋਈ ਇਹੀ ਦੇ ਚੰਗੇ ਕੰਮ ਕਰ ਰਹੇ ਨੇ ਜਿਸ ਦੇ ਨਾਲ ਨੌਜਵਾਨੀ ਮੋੜਾ ਕੱਟ ਕੇ ਮੁੱਖ ਧਾਰਾ 'ਚ ਵਾਪਸ ਆਵੇ ਔਰ ਇਹ ਇਹੀ ਜਿਹੜੀਆਂ ਹਰਕਤਾਂ ਨੇ ਇਹਨਾਂ ਨੂੰ ਤਿਆਗ ਦਿੱਤੀ